ਸੋ ਵੀ ਆ ਰਹੀਆਂ ਨੇ ਸੋ ਉਸ ਦੇ ਮੱਦੇ ਨਜ਼ਰ ਸਾਡੀ ਪੰਜਾਬ ਪੁਲਿਸ ਤੇ ਇਸ ਤੋਂ ਇਲਾਵਾ ਸਾਡੇ ਨਾਲ CRPF ਦੀ ਜੋ ਫੋਰਸ ਤਾਇਨਾਤ ਕੀਤੀ ਗਈ ਹੈ ਉਸ ਦੇ ਮੁਤਾਬਕ ਸਾਡੇ ਸਾਰੇ ਚਾਰੇ ਥਾਣਿਆਂ ਦੇ ਵਿੱਚ ਹਾਫ ਹਾਫ CRPF ਦਾ ਸੈਕਸ਼ਨ ਨਾਲ ਚਾਰ ਮੁਲਾਜ਼ਮ ਪੰਜਾਬ ਪੁਲਿਸ ਦੇ ਸੋ ਸਾਡੀ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਕਾਨੂੰਨ ਤੇ ਲਾਅ ਐਂਡ ਆਰਡਰ ਨੂੰ ਬਣਾਈ ਰੱਖਣ ਲਈ ਸਾਡੇ ਵੱਲੋਂ ਰੋਜ਼ਾਨਾ ਹੀ ਅਲੱਗ-ਅਲੱਗ ਜਗ੍ਹਾ ਤੇ ਫਲੈਗ ਮਾਰਚ ਕੀਤੇ ਜਾ ਰਹੇ ਨੇ ਬਾਕੀ ਫੋਰਸ ਦੀ ਪ੍ਰੈਜ਼ੈਂਸ ਵਧਾਈ ਗਈ ਆ ਜੋ ਸਾਡੇ ਵੱਲੋਂ ਸ਼ਾਮ ਨੂੰ ਤੇ ਦਿਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਆ ਉਸ ਦੇ ਦੌਰਾਨ ਵੱਧ ਤੋਂ ਵੱਧ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਕਿ ਜੋ ਗਲਤ ਅੰਸਰ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ ਤੇ ਇੱਕ ਸੁਖਨਮਾ ਮਾਹੌਲ ਇਲੈਕਸ਼ਨਾਂ ਲਈ ਸਿਰਜਿਆ ਜਾ ਸਕੇ ਤਾਂ ਕਿ ਹਰ ਬੰਦਾ ਵਿਦਆਊਟ ਐਨੀ ਫੀਅਰ ਕਿਸੇ ਵੀ ਡਰ ਤੋਂ ਬਿਨਾਂ ਜੋ ਉਹਨਾਂ ਦਾ ਇੱਕ ਮਨੁੱਖੀ ਅਧਿਕਾਰ ਆ ਉਸ ਨੂੰ ਹਰ ਬੰਦਾ ਆਪਣੀ ਵੋਟ ਦੇ ਸਕੇ ਜੀ ਸਰ ਕਿੰਨੀਆਂ ਟੀਮਾਂ ਲੱਗੀਆਂ ਨੇ ਤੇਰੀ ਸਿਆਸੀ ਦੇ ਕਿੰਨੀਆਂ ਬਾਹਰੋਂ ਟੀਮਾਂ ਆਈਆਂ ਨੇ ਸਾਡੇ ਕੋਲ ਹਜੇ ਤੱਕ ਕਮਿਸ਼ਨ ਦੇ ਵਿੱਚ ਇੱਕ ਕੰਪਨੀ ਆਈ ਹੈ ਜਿਸ ਦੇ ਤਹਿਤ ਹਾਫ ਆਫ ਸੈਕਸ਼ਨ ਹਰ ਥਾਣੇ ਨੂੰ ਸਾਡੇ ਇਥੇ ਚਾਰੇ ਥਾਣੇ ਨੂੰ ਦਿੱਤਾ ਹੋਇਆ ਵਾ ਜਿੱਥੇ ਸਾਡੇ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਫੋਰਸ ਆਨ ਦੀ ਸੰਭਾਵਨਾ ਵਾ ਤੇ ਡੂਰਿੰਗ ਇਲੈਕਸ਼ਨਸ ਹੋਰ ਵੀ ਜ਼ਿਆਦਾ ਫੋਰਸ ਦਿਨਾ ਦਿੱਤੀ ਜਾਊਗੀ ਸ਼ਹਿਰ ਵਾਸੀਆਂ ਨੂੰ ਗੂਡ ਗੱਲ ਕਰਨਾ ਚਾਹੂਗਾ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕੀ ਜੋ ਤੁਹਾਡੇ ਵਾਸਤੇ ਪੰਜਾਬ ਪੁਲਿਸ ਤੇ ਸੀਆਰਪੀ ਫੋਰਸਿਸ ਤਨਾਤ ਨੇ ਇਸ ਕਰਕੇ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਡਰ ਜਾਂ ਫੀਅਰ ਦੀ ਲੋੜ ਨਹੀਂ ਹੈ ਬਾਕੀ ਜੋ ਮਾੜੇ ਅਨਸਰ ਉਹਨਾਂ ਲਈ ਚੇਤਾਵਨੀ ਹੈ ਕਿ ਪੁਲਿਸ ਤੇ ਪੈਰਾ ਮਿਲਟਰੀ ਫੋਰਸਿਸ ਪਪਾ ਭਾਰ ਨਹੀਂ ਅਗਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਕ੍ਰਾਈਮਨਲ ਵਾਰਦਾਤ ਜਾਂ ਕੋਈ ਲਾਅ ਐਂਡ ਆਰਡਰ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨਾਂ ਨੂੰ ਕੜੇ ਹੱਥਾਂ ਨਾਲ ਨੇਠਿਆ ਜਾਊਗਾ ਜੀ ਸੀਸੀਟੀਵੀ ਦੇ ਨਾਲ ਜਿਹੜੀ ਰੱਖਿਆ ਰਹੀ ਹੈ ਨਾ ਜਿਹੜੀ ਅੰਮ੍ਰਿਤਸਰ ਤੇ ਬਿਲਕੁਲ ਜੀ ਅੰਮ੍ਰਿਤਸਰ ਦੇ ਵਿੱਚ ਥਰੂ ਆਈ ਟ੍ਰਿਪਲ ਸੀ ਪ੍ਰੋਜੈਕਟ ਜੋ ਕਿ ਕਾਰਪੋਰੇਸ਼ਨ ਦਾ ਪ੍ਰੋਜੈਕਟ ਹੈ ਉਸ ਦੇ ਤਹਿਤ ਵੀ ਪੂਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਕੈਮਰਾ ਸੀਸੀਟੀਵੀ ਕੈਮਰਾਸ ਲੱਗੇ ਹੋਏ ਨੇ ਇਸ ਤੋਂ ਲਾਭ ਸਾਡੇ ਵੱਲੋਂ ਵੀ ਜੋ ਵੀ ਕੋਈ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਹਰ ਚੀਜ਼ ਦੀ ਸੀਸੀਟੀਵੀ ਰਿਕਾਰਡਿੰਗ ਕੀਤੀ ਜਾ ਰਹੀ ਆ ਕੈਮਰਾ ਰਿਕਾਰਡਿੰਗ ਕੀਤੀ ਜਾਂਦੀ ਆ ਸੋ ਇਸ ਕਰਕੇ ਪੁਲਿਸ ਪੂਰੀ ਤਰ੍ਹਾਂ ਨਾਲ ਵਿਜੀਲੈਂਟ ਫੋਰਸਿਸ ਪੂਰੀ ਤਰੀਕੇ ਨਾਲ ਤਾਨਾਤ ਨੇ ਇਸ ਕਰਕੇ ਅਗਰ ਕੋਈ ਵੀ ਬੰਦਾ ਲੋਰਡ ਨੂੰ ਜਾਂ ਕਾਨੂੰਨ ਨੂੰ ਆਪਣੀ ਹੱਥੀਂ ਲੈਂਦਾ ਵਾ ਤਾਂ ਉਸ ਨੂੰ ਕੜੇ ਹੱਥਾਂ ਨਾਲ ਨਹੀਂ ਛੇੜਿਆ ਜਾਊਗਾ ਠੀਕ ਥੈਂਕ ਯੂ